ਹਾਂਜੀ ਪ੍ਰਧਾਨ ਜੀ, ਆਪਾਂ ਅੱਜ ਕਿਹੜੇ ਮਸਲੇ ਦੇ ਵਿੱਚ ਇਕੱਠੇ ਹੋਏ ਹਾਂ?
ਸਭ ਤੋਂ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਛਲੇ ਕੋਈ ਦਿਨ ਤੋਂ ਤੁਸੀਂ ਸੋਸ਼ਲ ਮੀਡੀਆ ਤੇ ਵੇਖਿਆ, ਸਾਡੀ ਭਾਰਤੀ ਕਿਸਾਨ ਯੂਨੀਅਨ ਏਕਤਾ ਸੰਘਰਸ਼ ਦੀ ਟੀਮ ਬੂਹ ਹਵੇਲੀਆਂ 'ਚ ਸਤਨਾਮ ਸਿੰਘ ਤੇ ਹਰਜੀਤ ਸਿੰਘ, ਇਹਨਾਂ ਦਾ ਕੁਝ ਜ਼ਮੀਨ ਨੂੰ ਲੈ ਕੇ ਆਪਸ ਵਿੱਚ ਦੋਵਾਂ ਧਿਰਾਂ ਦਾ ਜਿਹੜਾ ਡਿਸਪਿਊਜ਼ਰ ਹੋਇਆ ਸੀ, ਕਿਉਂਕਿ ਦੋਵੇਂ ਜਾਣੇ ਇੱਕ ਦੂਜੇ ਦੇ ਬਹੁਤ ਨਜ਼ਦੀਕੀ ਆ ਤੇ ਗੁਆਂਢ ਮੱਥਾ ਵਾ, ਕਿਉਂਕਿ ਪਿਛਲੇ 10-15 ਦਿਨਾਂ ਤੋਂ ਇਹਨਾਂ ਦਾ ਡਿਸਪਿਊਜ਼ਰ ਚੱਲਦਾ ਸੀ। ਚਲੋ ਸਾਡਾ ਇਹ ਬਲਾਕ ਪ੍ਰਧਾਨ ਬੁੱਧ ਸੋ ਮੇਰੇ ਨਾਲ ਖਲੋਤਾ, ਇਹਨਾਂ ਨੂੰ ਵੀ ਕੋਈ ਰੁਝੇਵਾਂ, ਜ਼ਿਲ੍ਹਾ ਪ੍ਰਧਾਨ ਨੂੰ ਵੀ ਰੁਝੇਵਾਂ ਵੀ ਇੱਥੇ ਨਹੀਂ ਹੈਗਾ ਖਰਚੰਦ ਸਿੰਘ ਬੂਹ। ਅਸੀਂ ਫੋਨ ਤੇ ਰਾਬਤਾ ਕੀਤਾ ਇਹਨਾਂ ਨਾਲ, ਸਾਨੂੰ 4 ਦਿਨ ਟਾਈਮ ਨਹੀਂ ਮਿਲਿਆ। ਅੱਜ ਅਸੀਂ ਇਹਨਾਂ ਦੋਵਾਂ ਭਰਾਵਾਂ ਨੂੰ ਜਿਹੜਾ ਬਹਾ ਕੇ ਜਿਹੜਾ ਇਹਨਾਂ ਦਾ ਡਿਸਪਿਊਜ਼ਰ ਆ, ਇਹ ਦੂਰ ਕੀਤਾ ਵਾ, ਕਿਉਂਕਿ ਇਹਨਾਂ ਆਪਣੇ ਪ੍ਰਮਾਤਮਾ ਨੂੰ ਯਾਦ ਕਰਕੇ ਮੰਨਿਆ ਸੀ ਭਰਾਵਾਂ ਵਾਂਗੂ ਵਰਤਾਂਗੇ, ਭਰਾਵਾਂ ਵਾਂਗੂ ਚੱਲਾਂਗੇ। ਜਿੰਨਾ ਕਿ ਇਹਨਾਂ ਦਾ ਹੈਗਾ ਉਹ ਡਿਸਪਿਊਜ਼ਰ ਦੂਰ ਕੀਤਾ। ਦੂਜੀ ਗੱਲ, ਮੈਂ ਇੱਥੋਂ ਦੇ ਕੈਬਨਿਟ ਮੰਤਰੀ ਲਾਲਜੀਤ ਸਿੰਘ ਭੁੱਲਰ ਦੀ ਵੀਡੀਓ ਵੇਖੀ ਸੀ, ਕਿਉਂਕਿ ਜਿਹਦੇ 'ਚ ਕਿਸੇ ਦੇ ਕਹਿਣ ਤੇ ਲੱਗ ਕੇ ਸਾਡੇ ਅੱਖੀ ਆਗੂ ਨੂੰ ਗੁੰਮਰਾਹ ਕਰਕੇ ਉੱਥੇ ਖੜਿਆ ਗਿਆ ਤੇ ਮੰਤਰੀ ਸਾਹਿਬ ਨੇ ਕੀ ਕੀਤਾ, ਸੋਸ਼ਲ ਮੀਡੀਆ ਤੇ ਵੀਡੀਓ ਵਾਇਰਲ ਕੀਤੀ ਆ ਵੀ ਜਥੇਬੰਦੀਆਂ ਲੋਕਾਂ ਦੇ ਫੈਸਲੇ ਕਰਾਉਂਦੀਆਂ, ਹੁਣ ਸਾਨੂੰ ਕਰਾਉਣੇ ਪੈਣ ਡਏ ਆ। ਮੰਤਰੀ ਸਾਹਿਬ, ਤੁਸੀਂ ਕੈਬਨਿਟ ਵਜ਼ੀਰ ਜੇ ਪੰਜਾਬ ਦੇ, ਕੀ ਗੱਲ ਕੀ ਜੇ ਕੋਈ ਤੁਹਾਡੇ ਕੋਲ ਗੁੰਮਰਾਹ ਕਰਕੇ ਚਲੇ ਗਿਆ ਤੇ ਸੋਸ਼ਲ ਮੀਡੀਆ ਤੇ ਉਹਦਾ ਜਲੂਸ ਕੱਢਣ ਦੀ ਕੀ ਲੋੜ ਪੈ ਗਈ? ਜਿੰਨਾ ਕਿ ਇਹਨਾਂ ਲੋਕਾਂ ਤੇ ਜ਼ੋਰ ਦਿੰਦੇ ਜੇ ਕਰਕੇ, ਉਹ ਹੜ੍ਹ ਪੀੜਤ ਬੈਠੇ ਆ, 2 ਕਿਲੋਮੀਟਰ ਬੈਠੇ, 80 ਸਾਲ ਦਾ ਬਾਪੂ ਮਰਨ ਵਰਤ ਤੇ ਬੈਠਾ ਪੋਤਰੇ ਲੈ ਕੇ। ਕੀ ਗੱਲ, ਤੁਸੀਂ ਚੋਟੀ ਦੇ ਵਜ਼ੀਰ ਜੇ ਪੰਜਾਬ ਕੈਬਨਿਟ ਦੇ, ਉੱਥੇ ਜਾ ਕੇ ਬਾਪੂ ਦਾ ਹਾਲ ਤਾਂ ਪੁੱਛ ਲਓ। ਇੱਥੇ ਲੋਕਾਂ ਨੂੰ ਜਦੋਂ ਬੰਦਾ ਤੁਹਾਡੇ ਕੋਲ ਕੋਈ ਭੁੱਲ ਭੁਲੇਖੇ ਚਲੇ ਜਾਂਦਾ ਵਾ, ਸੋਸ਼ਲ ਮੀਡੀਆ ਤੇ ਉਹਦਾ ਜਲੂਸ ਕੱਢ ਦਿੰਦੇ ਜੇ ਉੱਥੇ ਐ ਆ ਜੇ ਆ। ਮੰਤਰੀ ਸਾਹਿਬ, ਸਾਡੀ ਜਥੇਬੰਦੀ ਜਿੰਦਾਬਾਦ ਆ। ਡਿਸਪਿਊਜ਼ਰ ਘਰਾਂ 'ਚ ਵੀ ਹੋ ਜਾਂਦੇ ਆ, ਪਰਿਵਾਰਾਂ 'ਚ ਵੀ ਹੋ ਜਾਂਦੇ ਆ। ਅੱਜ ਜਦੋਂ ਤੁਹਾਡੀ ਵੀਡੀਓ ਵੇਖ ਕੇ ਸੂਬਾ ਕਮੇਟੀ ਦੇ ਧਿਆਨ 'ਚ ਇਹ ਮਸਲਾ ਆਇਆ ਵਾ, ਅੱਜ ਆਏ ਆ, ਦੋਵਾਂ ਭਰਾਵਾਂ ਨੂੰ ਸਮਝਾਇਆ। ਮੈਂ ਸਤਨਾਮ ਸੋਂ ਤੇ ਹਰਜੀਤ ਸੋਂ, ਗੁਰਜਿੰਦਰ ਸਿੰਘ ਹੋਣੀ, ਭਜਨ ਸਿੰਘ ਹੋਣੀ, ਇਹਨਾਂ ਦੀ ਪੂਰੀ ਸਾਰੀ ਟੀਮ ਦਾ ਧੰਨਵਾਦ ਕਰਦਾ ਤੇ ਸਪੈਸ਼ਲ ਤੌਰ ਤੇ ਸਤਨਾਮ ਸਿੰਘ ਤੇ ਹਰਜੀਤ ਸਿੰਘ ਦਾ ਧੰਨਵਾਦ ਕਰਦਾ ਵਾਂ, ਜਿਨ੍ਹਾਂ ਨੇ ਸਾਡੀ ਇਹ ਗੱਲ ਨੂੰ ਮੰਨਿਆ ਵਾ ਵੀ ਠੀਕ ਹੈ, ਜਿਹੜਾ ਕੁਝ ਉੱਥੇ ਹੋਇਆ ਸੀ ਪਹਿਲੋਂ ਉਹ ਨਹੀਂ ਸੀ ਹੋਣਾ ਚਾਹੀਦਾ। ਅੱਜ ਫਿਰ ਵੀ ਇਹ ਭਰਾ ਸਾਡੇ ਆਖੇ ਲੱਗੇ ਆ। ਹੁਣ ਬਿਲਕੁਲ ਇਹਨਾਂ ਦਾ ਜਿਹੜਾ ਡਿਸਪਿਊਜ਼ਰ ਹੈਗਾ ਸੀ ਉਹਨੂੰ ਦੂਰ ਕੀਤਾ ਵਾ। ਇੱਕ ਦੂਜੇ ਨੂੰ ਗਲ ਨਾਲ ਲਾ ਕੇ ਅੱਗੇ ਵਾਂਗੂ ਚੱਲਣਗੇ, ਜਥੇਬੰਦੀ ਦੇ ਨਾਲ ਦਿਨ ਰਾਤ ਮਿਹਨਤ ਕਰਨਗੇ। ਜਿੱਥੇ ਜਥੇਬੰਦੀ ਨੂੰ ਇਹਨਾਂ ਦੀ ਲੋੜ ਪੈਂਦੀ, ਜਥੇਬੰਦੀ ਇਹਨਾਂ ਨਾਲ ਚਟਾਂਗ ਵਾਂਗ ਖੜੀ ਆ। ਜਿੱਥੇ ਸਾਨੂੰ ਇਹਨਾਂ ਦੀ ਲੋੜ ਪੈਂਦੀ, ਇਹ ਵੀ ਜਿਹੜਾ ਨਾ ਸਾਥ ਸਾਡਾ ਦੇਣਗੇ। ਇਸ ਲਈ ਮੈਂ ਫੇਰ ਮੰਤਰੀ ਸਾਹਿਬ ਤੁਹਾਨੂੰ ਆਹਨਾ ਵਾਂ, ਬਿਆਨਾਂ ਤੇ ਐਲਾਨਾਂ ਵਿੱਚ ਜਾਂ ਸੋਸ਼ਲ ਮੀਡੀਆ ਤੇ ਕੁਝ ਨਹੀਂ ਬਣਨਾ, ਗਰਾਊਂਡ ਲੈਵਲ ਤੇ ਲੋਕਾਂ ਨੂੰ ਖਲੋ। ਹੁਣ ਮੈਂ ਉੱਥੋਂ ਚੱਲ ਕੇ ਆਇਆ, ਵੱਡੇ ਰੋਡ ਤੋਂ 4-5 ਕਿਲੋਮੀਟਰ ਚੱਲ ਕੇ ਆਇਆ ਥੱਲੇ। ਕੀ ਗੱਲ, ਮੈਨੂੰ ਤੁਹਾਡੀਆਂ ਟਾਈਲਾਂ ਵਾਲਾ ਪਿਆ ਪੁਇਆ ਤਾਂ ਕੋਈ ਦੀਂਹਦਾ ਨਹੀਂ। ਵਿਕਾਸ ਕਰੀਏ ਹਾਂ, ਪਤਾ ਲੱਗੇ ਇੱਥੇ ਕੀਤਾ ਵਿਕਾਸ ਆਪਾਂ। ਤੇ ਸੋ ਮੈਂ ਇਹਨਾਂ ਭਰਾਵਾਂ ਸਾਰਿਆਂ ਨੂੰ ਬੇਨਤੀ ਕਰਦਾ ਵੀ ਅੱਗੇ ਤੋਂ ਤਕੜੇ ਹੋ ਕੇ ਏਕਤਾ ਜਿਹੜੀ ਭਾਈਚਾਰਕ ਸਾਂਝ ਆ, ਉਹ ਤਕੜੇ ਹੋ ਕੇ ਜਿਹੜੀ ਆਪਾਂ ਨਿਭਾਉਣੀ ਆ। ਦੂਜੀ ਗੱਲ, ਮੈਂ ਬਾਰ-ਬਾਰ ਇਸ ਗੱਲ ਤੇ ਕਿਉਂ ਆਉਣਾ, ਜੋ ਸਾਡਾ ਆਗੂ ਉੱਠਣ ਲੱਗਾ ਵਾ, ਉਹਨੂੰ ਆਂਹਦਾ ਤੂੰ ਪ੍ਰਧਾਨ ਆ ਸਾਡਾ, ਚੇਤਾ ਰੱਖੀਂ। ਮੰਤਰੀ ਸਾਹਿਬ, ਚੇਤਾ ਕਿਉਂ ਭੁੱਲੂ ਤੁਹਾਡਾ? ਉਹ ਕੱਲ੍ਹ ਤੁਹਾਂ ਖਨੌਰੀਏ ਜੇ ਸਾਡੀਆਂ ਟਰਾਲੀਆਂ, ਗੈਸ, ਆਟੇ, ਕੀ ਕੁਝ ਛੱਡਿਆ ਕੀ ਜੇ ਸਾਡਾ ਉੱਥੇ? ਤੁਹਾਡਾ ਚੇਤਾ ਤਾਂ ਭੁੱਲਣਾ ਹੀ ਨਹੀਂ। ਤੇ ਤੁਸੀਂ ਫਿਕਰ ਨਾ ਕਰੋ ਜੀ ਸਾਹਿਬ, ਆਉਣ ਵਾਲਾ ਚੋਣ ਜਾਬਤਾ ਹੀ ਲੋਕ ਉਡੀਕਣ ਡਏ ਆ, ਲੋਕ ਬੜੇ ਕਾਹਲੇ ਆ। ਇਸ ਲਈ ਜੇ ਕੁਝ ਕਰੋ ਤੇ ਤੁਹਾਨੂੰ ਆਹ ਚੀਜ਼ਾਂ ਆਖਣ ਦੀ ਲੋੜ ਨਹੀਂ, ਸਾਡਾ ਧਿਆਨ ਰੱਖੋ। ਗਰਾਊਂਡ ਲੈਵਲ ਤੇ ਕੁਝ ਕੀਤਾ ਹੁੰਦਾ ਤੇ ਲੋਕਾਂ ਆਪ ਹੀ ਤੁਹਾਨੂੰ ਜਿਹੜੀਆਂ ਵੋਟਾਂ ਭੱਜ ਭੱਜ ਕੇ ਪਾ ਦੇਣੀਆਂ ਸੀ। ਮੈਂ ਇੱਕ ਤੁਹਾਨੂੰ ਚੀਕ ਤਾੜਨਾ ਕਰਕੇ ਆਹਨਾ, ਆਹ ਸੋਸ਼ਲ ਮੀਡੀਆ ਤੇ ਪਾਉਣਾ ਪੂਣਾ ਛੱਡੋ, ਲੋਕਾਂ ਦਾ ਭਾਈਚਾਰਕ ਸਾਂਝ ਬਣਾਓ ਤੇ ਵਿਕਾਸ ਕਰਾਓ। ਤੇ ਉਹ ਜਿਹੜਾ ਹੜ੍ਹ ਪੀੜਤ ਵਿਚਾਰੇ ਬੈਠੇ ਆ, ਉਹਨਾਂ ਕੋਲ ਗਏ ਜੇ? ਜਾ ਕੇ ਉਹਨਾਂ ਦੀ ਬਾਤ ਪੁੱਛੀ ਜੇ? ਜਾ ਕੇ ਸੀਐਮ ਸਾਹਿਬ ਦੇ ਕੰਨਾਂ ਤੱਕ ਉਹਨਾਂ ਨੇ ਖੜਾਇਆ? ਉਹੀ ਲੋਕ, ਉਹ ਬਜ਼ੁਰਗ ਬੈਠੇ ਆ ਜਿਨ੍ਹਾਂ ਨੇ ਅੱਜ ਆਪਾਂ ਨੂੰ ਵਿਧਾਇਕ ਬਣਾ ਕੇ, ਇੱਕ ਕੈਬਨਿਟ ਮੰਤਰੀ ਬਣਾ ਕੇ ਭੇਜਿਆ। ਅੱਜ ਉਸ ਠੰਡ ਦੇ 80 ਫੁੱਟ ਦੀ ਦੂਰੀ ਤੇ ਬੈਠੇ ਆ। ਕੀ ਗੱਲ, ਮੈਂ ਤੁਹਾਡੀ ਉੱਥੇ ਨਹੀਂ ਵੀਡੀਓ ਵੇਖੀ ਵੀ ਆਹ ਕੈਬਨਿਟ ਮੰਤਰੀ ਸਰਦਾਰ ਲਾਲਜੀਤ ਸਿੰਘ ਭੁੱਲਰ ਅੱਜ ਹੜ੍ਹ ਪੀੜਤਾਂ ਦੀ ਦੁੱਖ ਦੇ ਸਾਰ ਤੇ ਬੈਠਾ, ਕਿਉਂਕਿ ਚੋਣਾਂ ਲਾਗੇ ਆਉਣ ਡਈਆਂ ਵਾ। ਤੇਰਾ ਤਾਂ ਹੱਕ ਹੈ ਉੱਥੇ।
ਸਾਹਿਬ ਸਿੰਘ ਸਭਰਾ ਦੇ, ਜਿਨ੍ਹਾਂ ਨੇ ਆਪਣੇ ਪਿੰਡ ਵਿੱਚ ਪ੍ਰੋਗਰਾਮ ਰੱਖ ਕੇ ਔਰ ਇਲਾਕੇ ਦੀਆਂ ਔਰ ਬਾਕੀ ਲਾਗੇ ਲੱਗਦੇ ਜ਼ਿਲ੍ਹਿਆਂ ਦੀਆਂ ਸੰਗਤਾਂ ਨੂੰ ਸੱਦਾ ਪੱਤਰ ਦਿੱਤਾ। ਅਸੀਂ ਵਧਾਈ ਦਿੰਦੇ ਹਾਂ ਸਾਰਿਆਂ ਨੂੰ ਕਿ ਜਿਹੜੇ ਸ਼ਹੀਦੀ ਦਿਹਾੜੇ ਆ।